ਸੂਬੇ ਵਿੱਚ ਲੋਕ ਸਭਾ ਚੋਣਾਂ ਦੇ ਚੱਲਦਿਆਂ ਚੋਣ ਜਾਬਤਾ ਲੱਗਿਆ ਹੋਇਆ ਹੈ, ਜਿਸ ਕਾਰਨ ਹਰ ਇੱਕ ਨੂੰ ਆਪਣੇ ਹਥਿਆਰ ਪੁਲਿਸ ਕੋਲ ਜਮ੍ਹਾਂ ਕਰਵਾਉਣੇ ਪੈਂਦੇ ਨੇ, ਪਰ ਫਿਰ ਵੀ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। Amritsar ਦੇ ਰਾਮ ਤੀਰਥ ਰੋਡ ਵਿਖੇ ਪਿੰਡ ਮਾਹਲ ਵਿਖੇ ਗੋਲੀਆਂ ਦੀ ਗੂੰਜ ਲੋਕਾਂ ਨੂੰ ਦੂਰ-ਦੂਰ ਤੱਕ ਸੁਣਾਈ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਸਿਆਸੀ ਰਸੂਖ ਰੱਖਦੇ ਲੋਕਾਂ ਵੱਲੋਂ ਆਸ਼ੂ ਨਾਮ ਦੇ ਨੌਜਵਾਨ ਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਗਿਆ। ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੁਨੀਲ ਦੱਤੀ ਤੇ ਉਸਦੇ ਭਰਾ ਸੋਨੂ ਦੱਤੀ ਦਾ ਨਾਮ ਮੁਲਜ਼ਮਾਂ ਵਜੋਂ ਸਾਹਮਣੇ ਆ ਰਿਹਾ ਹੈ।
ਝਗੜਾ ਇਹ ਹੋਇਆ ਵੀ ਮੇਰਾ ਬੇਟਾ ਤੇ ਉਹਨਾਂ ਦਾ ਬੇਟਾ ਚਰਚ ਵਿੱਚ ਆਪਣੀ ਮੰਮੀ ਨੂੰ ਲੈਣ ਜਾਣ ਡੇ ਸੀ 2017 ਚ 19 ਤਰੀਕ, 2 ਤਰੀਕ ਨੂੰ। ਇਹਨਾਂ ਨੇ ਉਹ ਮੁੰਡੇ ਨੂੰ ਫੜ ਕੇ ਨਾਲੇ ਵੱਢਿਆ ਟੁੱਕਿਆ ਰੀਹ ਦੇ ਨਾਲ ਤੇ ਨਾਲੇ ਉਹਦੇ ਗੋਲੀਆਂ ਮਾਰੀਆਂ। ਬਾਕੀ ਫੇਰ ਸ਼ਰਲੇ ਚਲਾਏ ਇਹਨਾਂ ਨੇ ਸਾਡੀ ਗਲੀ ਚੋਂ ਭੱਜ ਕੇ। ਉਹ ਸਾਡਾ ਮੁੰਡਾ ਇੱਥੇ ਨਾਲ ਹੀ ਆਇਆ ਜਿਹਦੇ ਨਾਲ ਹੁਣ ਦੋ ਮੁੰਡਿਆਂ ਨੂੰ ਸ਼ਰਲਾ ਵੱਜਾ, ਇੱਕ ਦੇ ਇੱਥੇ ਵੱਜਾ, ਇੱਕ ਦੇ ਇੱਥੇ ਵੱਜਾ।
ਦੋ ਮੁੰਡਿਆਂ ਨੂੰ ਲੱਗਿਆ।
ਅਜੇ ਤੱਕ ਕੋਈ ਸ਼ਰਲਾ ਨਹੀਂ ਨਿਕਲਿਆ। ਫੇਰ ਦੁਬਾਰਾ ਸਾਡੇ ਮੁੰਡਿਆਂ ਦੇ ਗਲ ਪੈ ਗਏ ਆ। ਆਪੇ ਹੀ ਸੱਟਾਂ ਪਿੱਟਾਂ ਲਵਾ ਕੇ ਇਹਨਾਂ ਮੁੰਡਿਆਂ ਸਾਡਿਆਂ ਤੇ ਹਵਾਈ ਫੈਰਾਂ ਦੇ ਝੂਠੇ ਪਰਚੇ ਪਾਤੇ ਆ ਤੇ ਪੰਜ ਪੰਜ ਪਰਚੇ ਇਹਨਾਂ ਨੇ ਝੂਠੇ ਪਾਤੇ ਆ।
ਇਹਨਾਂ ਨੇ ਐਮਐਲਏ ਦੀ ਸਪੋਰਟ ਨਾਲ ਐਮਐਲਏ ਦੀ
ਪਰਚੇ ਕਿੰਨੇ ਕਰਾਏ ਆ ਦੱਤੀ ਨੇ ਤੇ ਸੋਨੂ ਨੇ, ਸਾਡੀ ਕਿਸੇ ਨੇ ਨਹੀਂ ਸੁਣੀ। ਉਦੋਂ ਹੈਗਾ ਸੀ ਥਾਣੇਦਾਰ ਅੰਬਰ, ਅੰਬਰ ਨੇ ਸਾਡੇ ਉਹ ਮੁੰਡੇ ਸਾਡੇ ਤੁੰਨੇ, ਸਾਡੇ 8-10 ਘਰ ਆ ਜਿਨ੍ਹਾਂ ਦਾ ਜੀਣਾ ਹਰਾਮ ਕੀਤਾ, ਸਾਰੇ ਮੁੰਡੇ ਘਰਾਂ ਚੋਂ ਭਗੌੜੇ ਆ।
ਅਸੀਂ ਘਰੋਂ ਕੰਗਾਲ ਹੋਏ ਆ, ਅਸੀਂ ਕਿਤੇ
ਅਸੀਂ ਬੜੀਆਂ ਦੁਖੀ ਆ। ਚਾਰ ਜਨਾਨੀਆਂ ਅਸੀਂ ਰੰਡੀਆਂ ਜਿਹੜੀਆਂ ਅਸੀਂ ਧੱਕੇ ਖਾਂਦੀਆਂ ਫਿਰਦੀਆਂ, ਕੋਠੀਆਂ ਦੇ ਭਾਂਡੇ ਮਾਂਜ ਮਾਂਜ ਕੇ ਅਸੀਂ ਮੁੰਡੇ ਜੇਲ੍ਹਾਂ ਚੋਂ ਕਢਾਏ। ਜੇ ਜੇਲ੍ਹਾਂ ਚੋਂ ਆ ਗਏ ਆ ਨਾ, ਹੁਣ ਇਹ ਘਰਾਂ 'ਚ ਨਹੀਂ ਵੜਨ ਦਿੰਦੇ। ਜੇ ਬਾਹਰ ਰਹਿੰਦੇ ਆ ਨਾ, ਇਹ ਪਿੱਛੇ ਕਰਨ ਡਏ ਆ।
ਨੇ ਬਾਹਰ ਰੋਜ਼ ਗੋਲੀ ਚਲਾਉਂਦੇ, ਛੇਵੀਂ ਵਾਰੀ ਗੋਲੀ ਚੱਲੀ ਹੈ।
ਇਹ ਛੇਵੀਂ ਵਾਲਾ ਉਹਨਾਂ ਨੇ ਗੋਲੀ ਚਲਾਤੀ, ਸਾਡਾ ਜੀਣਾ ਹਰਾਮ ਕੀਤਾ। ਸਾਡੇ ਆਹ ਮੁੰਡਾ ਵਾ ਤੇ ਇਹਨੂੰ ਵੀ ਗਲੀ ਵਿੱਚ ਫੜ ਕੇ ਤੇ ਕੁੱਟ ਦਿੱਤਾ ਉਹਨਾਂ ਨੇ ਫੜ ਕੇ।
ਇਸ ਮਾਮਲੇ ਵਿੱਚ ਜ਼ਖਮੀ ਹੋਏ ਆਸ਼ੂ ਦੀ ਮਾਂ ਨੇ ਇਨਸਾਫ ਨਾ ਮਿਲਣ ਦੀ ਸੂਰਤ ਵਿੱਚ ਆਤਮ ਹੱਤਿਆ ਕਰਨ ਦੀ ਗੱਲ ਵੀ ਆਖੀ।
ਮੈਂ ਸੋਨੂੰ ਦੱਤੀ ਨੂੰ ਕਹਿੰਦੀ ਸੀ, ਭਾਜੀ ਉਹਨਾਂ ਨੂੰ ਸਮਝਾਓ, ਮੇਰੇ ਮੁੰਡੇ ਨੂੰ ਗੋਲੀਆਂ ਮਾਰ ਦੇਣੀਆਂ। ਕਹਿੰਦਾ ਰਾਜੀਨਾਮਾ ਕਰਾਉਣਾ। ਸੋਨੂ ਨੇ ਮਰਵਾਈਆਂ ਗੋਲੀਆਂ, ਜਿੰਨੇ ਸੋਨੂ ਦੇ ਦੱਤੀ ਦੇ ਸਿੰਨੇ ਨਾਲ ਉਹਨਾਂ ਨੇ ਮਰਵਾਈਆਂ ਗੋਲੀਆਂ।
ਕਾਹਦੀ ਗੱਲੋਂ ਮਰਵਾਈਆਂ ਜੀ?
ਮੈਂ ਸੋਨੂੰ ਝਗੜਾ ਪੁਰਾਣੇ, ਪਹਿਲੇ ਮੇਰੇ ਮੁੰਡੇ ਨੂੰ ਇਹਨਾਂ ਨੇ ਪੰਜ ਵਾਰੀ ਕੁੱਟਿਆ, ਪੰਜ ਵਾਰੀ ਜੇਲੇ ਭੇਜਿਆ, ਪੰਜ ਵਾਰੀ ਗੋਲੀ ਚਲਾਈ ਇਹਨਾਂ ਨੇ।
ਕੀ ਝਗੜਾ ਕੀ ਆ? ਉਹ ਥੱਲੇ ਕਰ ਯਾਰ। ਕਿਹਨਾਂ ਨੇ ਚਲਾਈ?
ਸੋਨੂੰ ਦੱਤੀ ਮੰਨੂ ਰੋੜਾ ਦੇ ਘਰ ਆਂਦਾ, ਮੈਂ ਵੀ ਜਾਂਦੀ। ਮੈਂ ਕਿਹਾ ਭਾਜੀ ਉਹਨਾਂ ਨੂੰ ਸਮਝਾਓ ਉਹਨੂੰ, ਮੇਰੇ ਮੁੰਡੇ ਮਗਰ ਗੋਲੀਆਂ ਲੈ ਕੇ ਘੁੰਮਦੇ ਆਏ। ਸੋਨੂੰ ਨੇ ਗੋਲੀਆਂ ਮਰਵਾਈਆਂ। ਰੋਜ਼ ਕਹਿੰਦਾ ਅੱਜ ਰਾਜੀਨਾਮਾ ਕਰਾਉਣਾ, ਉਹਨਾਂ ਨੂੰ ਡੱਕਿਆ ਨਹੀਂ। ਮੈਂ ਰੋਜ਼ ਕਹਿੰਦੀ ਭਾਜੀ ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਸਮਝਾਓ। ਭਾਜੀ ਮੇਰੀ ਤਾਂ ਬੇਨਤੀ ਇਹੀ ਆ ਕਿ ਚਾਹੇ ਅੱਜ ਉਹ ਅੰਦਰ ਹੋਣੇ ਚਾਹੀਦੇ, ਚਾਹੇ ਅਸੀਂ ਆਤਮ ਹੱਤਿਆ ਕਰ ਲੈਣੀ। ਮੈਂ ਤਾਂ ਸੱਚੀ ਆਤਮ।
ਸਰਕਾਰੀ ਸਕੂਲ ਵਿੱਚ ਆਪਾਂ ਬੈਟ ਬਾਲ ਖੇਡਣ ਦੇ, ਮੈਂ ਤੇ ਮੇਰਾ ਆਸ਼ੂ ਭਰਾ। 10-12 ਜਾਣੇ ਮੁੰਡੇ ਆਏ, ਸ਼ਰਨ, ਮਨ, ਲਵ, ਟਿੱਡਾ, ਤੇ ਇਹਨਾਂ ਨੇ ਆਉਂਦਿਆਂ ਹੀ ਗੋਲੀਆਂ ਮਾਰਤੀਆਂ। ਸੱਤੂ।
ਕਾਹਦੀ ਗੱਲੋਂ ਮਾਰੀਆਂ ਗੋਲੀਆਂ, ਕੀ ਮਸਲਾ ਹੈ?
ਪੁਰਾਣੀ ਖੁੰਦਕ ਬਾਈ ਚੱਲਦੀ ਪਈ ਲੜਾਈ ਸਰਨਾ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਨਹੀਂ ਜੀ।
ਮੌਕੇ ਤੇ ਪਹੁੰਚੀ ਪੁਲਿਸ ਜਵਾਬ ਦੇਣ ਤੋਂ ਬਚਦੀ ਰਹੀ ਤੇ ਰਟਿਆ ਰਟਾਇਆ ਜਵਾਬ ਦਿੰਦਿਆਂ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ।
ਮਾਲੀ ਇਹ ਹੋਇਆ, ਮਾਲੇ ਪਿੰਡ 'ਚ ਚੱਲਿਆ ਝਗੜਾ ਕੋਈ, ਉੱਥੋਂ ਮਾਲੀ ਉਹ ਤਸਦੀਕ ਕਰ ਰਹੇ ਨੇ। ਜਿਹੜੀ ਗੱਲਬਾਤ ਇਹ ਦੱਸ ਰਹੇ ਗੋਲੀ ਉਹ ਕਲੀਅਰ ਕਰ ਰਹੇ, ਉਹ ਆ ਰਹੇ ਨੇ। ਮਤਲਬ ਥਾਣਾ ਸ਼ਹਿਰ 'ਚ ਪੈ ਜਾਂਦਾ, ਉਹ ਸਾਈਡ ਕਲੀਅਰ।
ਗੰਭੀਰ ਜ਼ਖਮੀ ਹਾਲਤ ਵਿੱਚ ਆਸ਼ੂ ਨੂੰ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਪਹੁੰਚਾਇਆ ਗਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ Amritsar ਵਿਖੇ ਬੀਤੇ ਦਿਨ ਵੀ ਅੰਗਰੇਜ਼ ਨਾਮ ਦੇ ਗੈਂਗਸਟਰ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ, ਪਰ ਫਿਰ ਵੀ ਪੁਲਿਸ ਸ਼ਹਿਰ ਵਿੱਚ ਲੋਕਾਂ ਦੀ ਸੁਰੱਖਿਆ ਕਰਨ ਤੋਂ ਅਸਮਰਥ ਨਜ਼ਰ ਆ ਰਹੀ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।